Hello students, Gill Study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਹਾਂ। ਸਟੂਡੈਂਟਸ, ਅੱਜ ਦੀ ਕਲਾਸ ਬਹੁਤ ਹੀ ਇੰਪੋਰਟੈਂਟ ਰਹਿਣ ਵਾਲੀ ਹੈ, ਜਿਹਦੇ ਵਿੱਚ ਤੁਹਾਨੂੰ ਆਪਾਂ ਮਿਸ਼ਨ ਸਮਰੱਥ, ਜੋ ਕਿ ਗਰਮੀ ਦੀਆਂ ਛੁੱਟੀਆਂ ਦਾ ਕੰਮ ਆ ਚੁੱਕਿਆ ਹੈ ਤੁਹਾਡੇ ਲਈ, ਤੇ ਜਮਾਤ ਹੈਗੀ ਸਟੂਡੈਂਟ ਤੁਹਾਡੀ 6ਵੀਂ ਤੋਂ 8ਵੀਂ ਤੱਕ, ਵਿਸ਼ਾ ਪੰਜਾਬੀ। ਤਾਂ ਇਹ ਛੁੱਟੀਆਂ ਦਾ ਤੁਹਾਨੂੰ ਕੀ ਕੰਮ ਆਇਆ ਸਟੂਡੈਂਟ, ਇਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ, ਠੀਕ ਹੈ? ਕੀ ਕੀ ਕੰਮ ਤੁਸੀਂ ਛੁੱਟੀਆਂ ਦੇ ਵਿੱਚ ਕਰਨਾ ਹੈ, ਜੋ ਕਿ ਤੁਹਾਨੂੰ ਮਿਸ਼ਨ ਸਮਰੱਥ ਦੇ ਤਹਿਤ ਆਇਆ ਹੋਇਆ ਹੈ, ਠੀਕ ਹੈ? ਜੋ ਵਰਕਸ਼ੀਟ ਹੈ ਤੁਹਾਡੀ ਮਿਸ਼ਨ ਸਮਰੱਥ ਦੀ, ਠੀਕ ਹੈ? ਤਾਂ ਇਹ ਸਟੂਡੈਂਟ ਤੁਹਾਡੀ ਆਪਾਂ ਮਿਸ਼ਨ ਸਮਰੱਥ ਵਾਲਾ ਜੋ ਛੁੱਟੀਆਂ ਦਾ ਕੰਮ ਆਇਆ ਹੈ, ਇਹ ਆਪਾਂ ਜਲਦੀ ਹੀ ਤੁਹਾਡੀ ਸੀਰੀਜ਼ ਸਟਾਰਟ ਕਰਨ ਜਾ ਰਹੇ ਹਾਂ। ਰੋਜ਼-ਰੋਜ਼ ਸਟੂਡੈਂਟ ਆਪਾਂ ਕੁਝ ਕੁ ਸ਼ੀਟਸ ਤੁਹਾਡੀਆਂ ਛੁੱਟੀਆਂ ਦੇ ਕੰਮ ਦੇ ਅਕੋਰਡਿੰਗ ਡੇਲੀ ਕਲਾਸ ਲਗਾਇਆ ਕਰਾਂਗੇ ਸਟੂਡੈਂਟ, ਤਾਂ ਜੋ ਤੁਹਾਡਾ ਛੁੱਟੀਆਂ ਦਾ ਕੰਮ ਕੰਪਲੀਟ ਹੋ ਸਕੇ, ਠੀਕ ਹੈ? ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਜੇਕਰ ਸਟੂਡੈਂਟ ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਆਉਣ ਵਾਲੀ ਹਰ ਇੱਕ ਕਲਾਸ ਦਾ ਜੋ ਵੀ ਆਪਾਂ ਤੁਹਾਡਾ ਛੁੱਟੀਆਂ ਦਾ ਕੰਮ ਡੇਲੀ ਤੋਂ ਰੂਟੀਨ 'ਚ ਪਾਇਆ ਕਰਾਂਗੇ, ਉਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਓਕੇ, ਤਾਂ ਕਰਦੇ ਹਾਂ ਸਟਾਰਟ ਅੱਜ ਦਾ ਇਹ ਤੁਹਾਡਾ ਛੁੱਟੀਆਂ ਦਾ ਕੰਮ ਜੋ ਆਇਆ ਹੈ। ਦੇਖਦੇ ਹਾਂ ਇਹਦੇ ਵਿੱਚ ਕੀ ਕੁਝ ਤੁਹਾਨੂੰ ਮਿਲਿਆ ਹੈ ਕਰਨ ਲਈ, ਠੀਕ ਹੈ? ਦੇਖੋ ਦੇਖੋ ਸਟੂਡੈਂਟ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਤੁਹਾਡਾ ਛੁੱਟੀਆਂ ਦਾ ਕੰਮ ਮਿਸ਼ਨ ਸਮਰੱਥ ਦੀਆਂ ਵਰਕਸ਼ੀਟਾਂ, ਠੀਕ ਹੈ? ਤਾਂ ਫਸਟ ਤੁਹਾਨੂੰ ਫਸਟ ਪੜ੍ਹਾਉਣੇ। ਦੇਖੋ, ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚੋਂ ਪੇਜ ਨੰਬਰ 1 ਤੋਂ ਲੈ ਕੇ, ਯਾਨੀ ਕਿ ਪੰਨਾ ਨੰਬਰ 1 ਤੋਂ 4 ਤੱਕ, ਇਹਦੇ ਵਿੱਚ ਆਪਾਂ ਕੀ ਕਰਨਾ ਹੈ? ਪਰਿਵਾਰ ਦੇ ਕਿਸੇ ਮੈਂਬਰ ਨੂੰ ਪੜ੍ਹ ਕੇ ਸੁਣਾਉਣਾ, ਜੋ ਵੀ ਆਪਾਂ ਨੂੰ ਇਹਦੇ ਵਿੱਚ ਲਿਖਿਆ ਮਿਲੂਗਾ, ਠੀਕ ਹੈ? ਉਹ ਵੀ ਤੁਹਾਡੇ ਨਾਲ ਸਟੂਡੈਂਟ ਆਪਾਂ ਸ਼ੇਅਰ ਕਰਾਂਗੇ, ਹਨਾ? ਵਰਕਸ਼ੀਟ ਸੋਲਵ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ ਡੇਲੀ ਰੂਟੀਨ ਟੂ, ਠੀਕ ਹੈ? ਕਲਾਸ ਲਗਾਇਆ ਕਰਾਂਗੇ ਤੁਹਾਡੀ, ਠੀਕ ਹੈ? ਅੱਜ ਆਪਾਂ ਇੱਕ ਵਾਰ ਇਸ 'ਚ ਸਿਲੇਬਸ ਪੜਾਂਗੇ ਤੁਹਾਡਾ, ਹਨਾ? ਛੁੱਟੀਆਂ ਦਾ ਕੰਮ ਕੀ ਕੁਝ ਮਿਲਿਆ ਤੁਹਾਨੂੰ। ਤਾਂ ਸੈਕੰਡ ਤੇ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚ, ਉਹ ਪਹਿਲਾਂ 1 ਤੋਂ 4 ਸੀ, ਹੁਣ 5 ਤੋਂ 7, ਠੀਕ ਹੈ? ਇਸ ਦੇ ਚਿੱਤਰ ਨੂੰ ਧਿਆਨ ਨਾਲ ਦੇਖੋ ਅਤੇ ਚਿੱਤਰ ਵਿੱਚ ਮੌਜੂਦ ਚੀਜ਼ਾਂ ਦੀ ਸੂਚੀ ਬਣਾਓ। ਜੋ ਵੀ ਸਟੂਡੈਂਟ 5, 6, 7 ਨੰਬਰ ਤੇ ਪੇਜ ਤੇ ਆਪਾਂ ਨੂੰ ਚਿੱਤਰ ਦਿੱਤੇ ਹੋਣਗੇ, ਤਾਂ ਉਹਦਾ ਆਪਾਂ ਕੀ ਕਰਨਾ? ਉਹਦੇ ਵਿੱਚ ਮੌਜੂਦ ਚੀਜ਼ਾਂ ਦੀ ਇੱਕ ਲਿਸਟ ਬਣਾਉਣੀ ਹੈ, ਜੋ ਆਪਾਂ ਨੂੰ ਉਹਦੇ ਵਿੱਚ ਦਿਖਣਗੀਆਂ, ਠੀਕ ਹੈ? ਨੈਕਸਟ 3 ਨੰਬਰ ਦੇਖੋ, ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚ ਸ਼ੀਟ ਨੰਬਰ 9 ਤੋਂ 11, 9, 10, 11, 12 ਤੇ 13, ਠੀਕ ਹੈ, ਅਤੇ 15 ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨੀ ਹੈ ਆਪਾਂ। ਉਹਦੇ ਵਿੱਚ ਆਪਾਂ ਨੂੰ ਸਟੂਡੈਂਟ ਕੁਐਸਚਨ ਮਿਲਣਗੇ, ਉਹ ਵੀ ਆਪਾਂ ਤੁਹਾਡੇ ਨਾਲ ਹੱਲ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ? ਅੱਗੇ 4 ਨੰਬਰ ਦੇਖੋ, ਇਹਦੇ 'ਚ ਤਾਂ ਜੋ ਇੰਪੋਰਟੈਂਟ ਨਹੀਂ ਹੈ, ਇਹ ਤਾਂ ਵੈਸੇ ਲਿੰਕ ਦਿੱਤਾ ਹੋਇਆ ਉਹਦਾ, ਹਨਾ? ਨੈਕਸਟ, ਆਪਣੇ ਮਾਤਾ ਜੀ ਵੱਲੋਂ ਸਵੇਰ ਅਤੇ ਸ਼ਾਮ ਤੱਕ ਕੀਤੇ ਕੰਮਾਂ ਦੀ ਇੱਕ ਸੂਚੀ ਬਣਾਉਣੀ ਹੈ ਆਪਾਂ, ਉਹਦੇ ਵਿੱਚ ਹੀ ਇਹ ਤੁਹਾਡਾ ਕੰਮ ਹੈ ਸਟੂਡੈਂਟ, ਠੀਕ ਹੈ? ਤਾਂ ਉਸ ਨੈਕਸਟ ਦੇਖਦੇ ਹਾਂ।
ਤਾਂ ਇਹ ਹੈ ਸਟੂਡੈਂਟ ਆਪਣਾ ਪ੍ਰੋਜੈਕਟ ਵਰਕ ਜੋ ਆਪਾਂ ਨੂੰ ਮਿਲਿਆ ਹੈ। ਇਹਦੇ ਵਿੱਚ ਕੀ ਕਰਨਾ ਆਪਾਂ? ਸੋਚ ਸੂਚੀ। ਤਾਂ ਉਹਦੇ ਵਿੱਚ ਆਪਾਂ ਕੀ ਲਿਖਣਾ? ਸਭ ਤੋਂ ਪਹਿਲਾਂ ਮਨਪਸੰਦ ਸਬਜ਼ੀਆਂ ਦੇ ਨਾਂ ਇੱਥੇ ਫਿਲ ਕਰ ਦੇਣੇ ਨੇ, ਠੀਕ ਹੈ। ਲੋੜੀਂਦੀਆਂ ਚੀਜ਼ਾਂ ਦੇ ਨਾਮ, ਤਿਆਰ ਕਰਨ ਦੀ ਵਿਧੀ, ਠੀਕ ਹੈ, ਇਹ ਆਪਾਂ ਇਹਦੇ 'ਚ ਕਰਾਂਗੇ। ਉਸ ਤੋਂ ਨੈਕਸਟ ਅੱਖਰ ਤੋਂ ਸ਼ਬਦ ਬਣਾਉਣੇ ਆ, ਰਾਰਾ ਤੋਂ, ਠੀਕ ਹੈ, ਪੱਪਾ, ਬੱਬਾ, ਇਹਨਾਂ ਤੋਂ ਆਪਾਂ ਸ਼ਬਦ ਬਣਾਵਾਂਗੇ, ਠੀਕ ਹੈ। ਨੈਕਸਟ ਇੱਕ ਆਪਾਂ ਸੂਚੀ ਬਣਾਉਣੀ ਹੈ। ਉਸ ਤੋਂ ਬਾਅਦ ਦੇਖੋ, ਇਹਦੇ ਵਿੱਚ ਕਿਹਦੀ ਸੂਚੀ ਬਣਾਉਣੀ ਆਪਾਂ, ਜੋ ਕਿ ਹੋਣਗੇ ਆਪਣੇ ਖਾਣ ਪੀਣ ਦੀਆਂ ਚੀਜ਼ਾਂ, ਪਹਿਨਣ ਦੀਆਂ ਚੀਜ਼ਾਂ, ਪੜ੍ਹਾਈ ਨਾਲ ਸੰਬੰਧਿਤ ਚੀਜ਼ਾਂ, ਘੁੰਮਣ ਫਿਰਨ ਦੀਆਂ ਥਾਵਾਂ, ਠੀਕ ਹੈ। ਤਾਂ ਇਹਦੇ 'ਚ ਆਪਾਂ ਜੋੜੀ ਬਣਾਉਣੀ ਹੈ ਸਟੂਡੈਂਟ। ਦੇਖੋ, ਜਿੰਦਰਾ, ਚਾਬੀ, ਠੀਕ ਹੈ। ਇਸ ਤਰ੍ਹਾਂ ਸਾਰਾ ਆਪਾਂ ਇਹਨੂੰ ਕੰਪਲੀਟ ਕਰਾਂਗੇ, ਓਕੇ। ਤਾਂ ਨੈਕਸਟ ਇਹ ਆ ਗਈ ਖਾਨਿਆਂ ਦੀ ਖੇਡ, ਸ਼ਬਦ ਬਣਾਵਾਂਗੇ ਆਪਾਂ ਇਹਦੇ ਵਿੱਚ, ਠੀਕ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਹੇਠ ਦਿੱਤੇ ਖਾਨਿਆਂ ਵਿੱਚ 10 ਸਾਰਥਿਕ ਲੱਭ ਕੇ ਕਾਪੀ ਤੇ ਲਿਖਣੇ ਇਹ, ਠੀਕ ਹੈ। ਉਸ ਤੋਂ ਨੈਕਸਟ ਇਹ ਸਟੂਡੈਂਟ ਤੁਹਾਡੇ ਸਮੂਹ ਸ਼ਬਦਾਂ ਵਿੱਚੋਂ ਜੋ ਸ਼ਬਦ ਸਮੂਹ ਤੋਂ ਵੱਖਰਾ ਹੋਵੇ ਉਸ ਤੇ ਗੋਲਾ ਲਗਾਓ ਅਤੇ ਦੋ ਨਵੇਂ ਸ਼ਬਦ ਲਿਖਣੇ ਆ, ਠੀਕ ਹੈ, ਇਹਦੇ ਵਿੱਚ। ਤਾਂ ਇਹ ਹੈ ਸਟੂਡੈਂਟ ਆਓ ਲੱਭੀਏ, ਠੀਕ ਹੈ। ਇਹਦੇ ਵਿੱਚ ਕੀ ਹੈ? ਦੇਖੋ, ਮਿਸ਼ਨ ਸਮਰੱਥ ਦੀ ਜੋ ਅਭਿਆਸ ਪੁਸਤਕ ਹੈ, ਉਸ ਦੇ ਵਿੱਚ ਇੱਕ ਉੜਦੇ ਫੁੱਲ ਕਹਾਣੀ ਵਿੱਚੋਂ ਬੱਬਾ ਧੁਨੀ ਨਾਲ ਸ਼ੁਰੂ ਹੋਣ ਵਾਲੇ ਸ਼ਬਦ ਦੀ ਸੂਚੀ ਤਿਆਰ ਕਰਨੀ ਹੈ। ਤੁਹਾਨੂੰ ਆਪਾਂ ਉੜਦੇ ਫੁੱਲ ਹੈ ਜੋ ਕਹਾਣੀ, ਠੀਕ ਹੈ, ਉਹ ਆਪਾਂ ਤੁਹਾਨੂੰ ਸੋਲਵ ਕਰਕੇ ਦਿਖਾਵਾਂਗੇ, ਪੜ੍ਹਾ ਕੇ ਦਿਖਾਵਾਂਗੇ। ਤਾਂ ਉਹਦੇ ਵਿੱਚ ਆਪਾਂ ਕੀ ਲੱਭਾਂਗੇ? ਜੋ ਵੀ ਸ਼ਬਦ ਹੋਣਗੇ ਬੱਬਾ ਧੁਨੀ ਨਾਲ ਸ਼ੁਰੂ ਨੇ, ਉਹ ਆਪਾਂ ਉਹਦੇ ਚੋਂ ਲੱਭਾਂਗੇ, ਠੀਕ ਹੈ। ਨੈਕਸਟ, ਧਰਤੀ ਦਾ ਜਨਮ ਦਿਨ ਕਹਾਣੀ ਵਿੱਚੋਂ, ਠੀਕ ਹੈ, ਉਹਨਾਂ ਦੀ ਸ਼ਬਦਾਂ ਦੀ ਸੂਚੀ ਤਿਆਰ ਕਰੋ ਜਿਨ੍ਹਾਂ ਵਿੱਚ ਲੱਲਾ ਦੂਜੀ ਧੁਨੀ ਹੋਵੇ, ਠੀਕ ਹੈ। ਯਾਨੀ ਕਿ ਕੋਈ ਸ਼ਬਦ ਹੋਊਗਾ, ਉਹਦੇ ਵਿੱਚ ਲੱਲਾ ਸ਼ਬਦ ਜਿਹੜਾ 2 ਨੰਬਰ ਤੇ ਹੋਣਾ ਚਾਹੀਦਾ ਹੈ, ਉਹ ਆਪਾਂ ਉਹਦੇ ਵਿੱਚੋਂ ਲੱਭਾਂਗੇ। ਨੈਕਸਟ, ਬੱਦਲ ਦੀ ਕੁੱਤ ਕਤਾਰੀ ਕਹਾਣੀ ਵਿੱਚ ਉਹਨਾਂ ਸ਼ਬਦਾਂ ਦੀ ਸੂਚੀ ਤਿਆਰ ਕਰੋ ਜਿਨ੍ਹਾਂ ਵਿੱਚ ਰਾਰਾ ਦੂਜੀ ਧੁਨੀ ਹੋਵੇ, ਯਾਨੀ ਕਿ ਦੂਜਾ ਅੱਖਰ ਰਾਰਾ ਹੋਵੇ, ਉਹ ਆਪਾਂ ਸ਼ਬਦ ਉਹਦੇ ਵਿੱਚ ਲੱਭਾਂਗੇ। ਪੰਜੇ ਦੇ ਨਿਸ਼ਾਨ ਕਹਾਣੀ ਵਿੱਚੋਂ ਸ਼ਬਦਾਂ ਦੀ ਸੂਚੀ ਤਿਆਰ ਕਰੋ ਜਿਨ੍ਹਾਂ ਵਿੱਚ ਆੜਾ ਤੀਜੀ ਧੁਨੀ ਹੋਵੇ, ਠੀਕ ਹੈ। ਇਹ ਤੁਸੀਂ ਸਮਝ ਗਏ ਹੋਵੋਗੇ ਸਟੂਡੈਂਟ, ਠੀਕ ਹੈ। ਤਾਂ ਅੱਗੇ ਆ ਜਾਊਗਾ ਆਪਣਾ ਸਟੂਡੈਂਟ ਚਿੱਤਰ ਵਾਚਨ, ਠੀਕ ਹੈ। ਇਹਦੇ ਵਿੱਚ ਆਪਾਂ ਕੀ ਕਰਨਾ, ਇਹ ਤੁਹਾਨੂੰ ਦੱਸਦੇ ਹਾਂ। ਦੇਖੋ, ਇਹਦੇ 'ਚ ਆਪਾਂ ਇਹਨਾਂ ਨੂੰ ਧਿਆਨ ਨਾਲ ਦੇਖਣਾ, ਪਿਕਚਰ ਨੂੰ, ਫੋਟੋ ਨੂੰ, ਹੈ ਨਾ, ਚਿੱਤਰ ਨੂੰ, ਤੇ ਕਹਾਣੀ ਦੇ ਬਾਰੇ ਪੰਜ ਸਤਰਾਂ ਵਿੱਚ ਆਪਾਂ ਇਹਨਾਂ ਨੂੰ ਲਿਖਾਂਗੇ, ਠੀਕ ਹੈ, ਕੀ ਕੁਝ ਆਪਾਂ ਇਹਦੇ ਵਿੱਚ ਦੇਖਿਆ ਤੇ ਸਮਝਿਆ, ਠੀਕ ਹੈ। ਅੱਗੇ ਆ ਗਿਆ ਸਟੂਡੈਂਟ ਛੁੱਟੀਆਂ ਦਾ ਕੰਮ।
ਠੀਕ ਹੈ। ਇਹਦੇ ਵਿੱਚ ਮਿਸ਼ਨ ਸਮਰੱਥ ਦੀਆਂ ਵਰਕਸ਼ੀਟਾਂ ਨੇ ਜੋ ਆਪਣੀਆਂ, ਠੀਕ ਹੈ। 15 ਤੱਕ ਆਪਾਂ ਉੱਪਰ ਕਰੀ ਆਏ ਸੀ ਨਾ, 15 ਦੇ ਵਿੱਚ ਕੀ ਕਰਨਾ। ਉਸ ਤੋਂ ਬਾਅਦ ਆ ਗਿਆ ਸਟੂਡੈਂਟ ਆਪਣਾ ਮਿਸ਼ਨ ਸਮਰੱਥ ਦੀ ਅਭਿਆਸ ਪੁਸਤਕ ਵਿੱਚ 16 ਨੰਬਰ ਤੋਂ 45 ਤੱਕ ਕਹਾਣੀਆਂ, ਠੀਕ ਹੈ। ਉਸ ਦੇ ਵਿੱਚ ਕੀ ਹੋਊਗਾ, ਤੁਹਾਨੂੰ ਆਪਾਂ ਦਿਖਾਣੇ ਆ। ਦੇਖੋ, ਤਾਂ ਇਹਦੇ ਵਿੱਚ ਹੋਣਾ ਸਟੂਡੈਂਟ 45 ਕਹਾਣੀਆਂ, ਕੁੱਲ 15 ਕਹਾਣੀਆਂ ਨੂੰ ਪੜ੍ਹੋ ਅਤੇ ਅਭਿਆਸ ਸ਼ੀਟਾਂ ਹੱਲ ਕਰਨ ਦੀ ਕੋਸ਼ਿਸ਼ ਕਰੋ। ਇਹ ਸਾਰਾ ਸਟੂਡੈਂਟ ਤੁਹਾਨੂੰ ਆਪਾਂ ਸੋਲਵ ਕਰਵਾਵਾਂਗੇ, ਠੀਕ ਹੈ, ਛੁੱਟੀਆਂ ਦੇ ਵਿੱਚ ਵਿੱਚ, ਠੀਕ ਹੈ। ਅੱਗੇ ਦਿਨ ਪਹਿਲਾ, ਕਹਾਣੀ ਦੇ ਚਿੱਤਰ ਨੂੰ ਧਿਆਨ ਨਾਲ ਦੇਖੋ, ਸੋਚੋ ਕਹਾਣੀ ਵਿੱਚ ਕੀ ਕੀ, ਫਿਰ ਕਹਾਣੀ ਨੂੰ ਧਿਆਨ ਨਾਲ ਪੜ੍ਹਨਾ ਆਪਾਂ, ਠੀਕ ਹੈ। ਨੈਕਸਟ ਦਿਨ ਦੂਜਾ, ਕਹਾਣੀ ਦੀ ਅਭਿਆਸ ਸ਼ੀਟ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੇਠ ਦਿੱਤੇ ਲਿੰਕਾਂ ਤੇ ਕਲਿੱਕ ਕਰਕੇ ਗਤੀਵਿਧੀ ਪਰਿਵਾਰ ਦੇ ਮੈਂਬਰਾਂ ਨੂੰ ਨਾਲ ਕਰੋ। ਮੈਂ ਦੇਖਿਆ, ਆਪਣੇ ਪਿਤਾ ਜੀ ਜੀ 10 ਸਤਰਾਂ ਵਿੱਚ ਲਿਖੋ। ਤਾਂ ਅੱਗਾ ਫਿਰ ਇਹ ਤੁਹਾਡਾ ਸਾਰਾ ਸਟੂਡੈਂਟ ਆ ਗਿਆ, ਹੈ ਨਾ। ਦੇਖ ਲਓ ਤੁਸੀਂ, ਇਹ ਤੁਹਾਡਾ ਸਿਲੇਬਸ ਹੈ ਛੁੱਟੀਆਂ ਦੇ ਕੰਮ ਦਾ, ਕਲਾਸ 6ਵੀਂ ਤੋਂ ਲੈ ਕੇ 8ਵੀਂ ਤੱਕ, ਇਹ ਸਾਰਿਆਂ ਲਈ ਸੇਮ ਹੈ ਸਟੂਡੈਂਟ, ਠੀਕ ਹੈ। ਇਹ ਤੁਸੀਂ ਸਕਰੋਲ ਕਰ ਰਿਹਾ ਮੈਂ, ਤੁਸੀਂ ਇਹਨੂੰ ਪੌਜ਼ ਕਰਕੇ ਵੀਡੀਓ ਨੂੰ ਦੇਖ ਲੈਣਾ, ਹਨਾ। ਵੈਸੇ ਤਾਂ ਆਪਾਂ ਤੁਹਾਨੂੰ ਇਹ ਕਰਵਾਵਾਂਗੇ, ਵੈਸੇ ਸੋਲਵ ਕਰਵਾਵਾਂਗੇ ਪੂਰਾ। ਅੱਜ ਸਿਰਫ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਸਾਨੂੰ ਸਿਰਫ ਇਹ ਦੱਸਣਾ ਵੀ ਤੁਹਾਨੂੰ ਕੀ ਕੰਮ ਆਇਆ ਹੈ ਜੋ ਪੰਜਾਬ ਬੋਰਡ ਵੱਲੋਂ ਮਿਸ਼ਨ ਸਮਰੱਥ ਦੇ ਤਹਿਤ ਭੇਜਿਆ ਹੋਇਆ ਹੈ, ਠੀਕ ਹੈ। ਇਹ ਸਾਰਾ ਤੁਹਾਨੂੰ ਸਟੂਡੈਂਟ ਆਪਾਂ ਅੱਜ ਤੋਂ ਸ਼ਾਮ ਤੋਂ ਹੀ ਇੱਕ ਕਲਾਸ ਸਟਾਰਟ ਕਰਾਂਗੇ, ਤਾਂ ਉਸ ਵਿੱਚ ਤੁਹਾਨੂੰ ਆਪਾਂ ਕੁਛ ਕੁਛ ਪੇਜ, ਆਪਾਂ ਜੋ ਸ਼ੀਟਾਂ ਦੇ ਪੇਜ ਨੇ, ਹਨਾ, ਉਸ ਸੋਲਵ ਕਰਵਾਵਾਂਗੇ, ਠੀਕ ਹੈ। ਤਾਂ ਇਹ ਦੇਖੋ, ਤਾਂ ਇੱਥੋਂ ਬਸ ਇੱਥੋਂ ਤੱਕ ਸੀ ਸਟੂਡੈਂਟ। ਤਾਂ ਇਹ ਸੀ ਸਟੂਡੈਂਟ ਤੁਹਾਡਾ ਕਲਾਸ 6ਵੀਂ ਤੋਂ ਲੈ ਕੇ 8ਵੀਂ ਤੱਕ ਵਿਸ਼ਾ ਪੰਜਾਬੀ ਦਾ ਮਿਸ਼ਨ ਸਮਰੱਥ, ਜੋ ਕਿ ਤੁਹਾਡਾ ਛੁੱਟੀਆਂ ਦਾ ਕੰਮ ਜੂਨ 2024 ਦਾ ਆ ਚੁੱਕਿਆ ਹੈ ਸਟੂਡੈਂਟ, ਠੀਕ ਹੈ। ਤਾਂ ਵੀਡੀਓ ਕਿੰਨੀ ਹੈਲਪਫੁਲ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਠੀਕ ਹੈ। ਮੇਰੇ ਨਾਲ ਜੁੜਨ ਲਈ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ ਤਾਂ ਜੋ ਹੋਰ ਵੀ ਸਟੂਡੈਂਟਸ ਤੱਕ ਇਹ ਵੀਡੀਓ ਪਹੁੰਚ ਸਕੇ, ਠੀਕ ਹੈ। ਤਾਂ ਇਸ ਕਰਕੇ ਸਟੂਡੈਂਟ ਹੁਣ ਆਪਾਂ ਇਸ ਤੋਂ ਬਾਅਦ ਤੁਹਾਡੀਆਂ ਕਲਾਸਿਸ ਸਟਾਰਟ ਕਰਨ ਜਾ ਰਹੇ ਹਾਂ, ਠੀਕ ਹੈ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.